ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube channel ਸਫਲਤਾ ਦੀ ਪੌੜੀ ਤੇ। ਅੱਜ ਅਸੀਂ ਪੜਾਂਗੇ ਕਿੱਸਾ ਕਵੀ ਪੀਲੂ ਦੇ ਬਾਰੇ। ਸਭ ਤੋਂ ਪਹਿਲਾਂ ਦੇਖਦੇ ਹਾਂ ਜਨਮ। ਜਨਮ ਹੋਇਆ ਇਹਨਾਂ ਦਾ ਪੰਦਰਾਂ ਸੌ ਅੱਸੀ ਈਸਵੀ, ਸਥਾਨ ਪਿੰਡ ਵੈਰੋਵਾਲ, ਜ਼ਿਲ੍ਹਾ ਅੰਮ੍ਰਿਤਸਰ। ਇਹ ਜੀਤ ਸਿੰਘ ਸ਼ੀਤਲ ਦੇ ਅਨੁਸਾਰ ਇਹਨਾਂ ਦਾ ਜਨਮ ਪਿੰਡ ਵੈਰੋਵਾਲ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਹੋਇਆ। ਮੌਤ ਹੋਈ ਸੋਲਾਂ ਸੌ ਪਝੱਤਰ ਈਸਵੀ ਵਿੱਚ। ਇਹ ਮੌਲਾ ਬਖਸ਼ ਕੁਸ਼ਤਾ ਦੇ ਅਨੁਸਾਰ ਇਹਨਾਂ ਦੀ ਸੋਲਾਂ ਸੌ ਪਝੱਤਰ ਈਸਵੀ ਵਿੱਚ ਮੌਤ ਹੋਈ। ਇਹਨਾਂ ਨੂੰ ਸੋਲ੍ਹਵੀਂ ਸਤਾਰ੍ਹਵੀਂ ਸਦੀ ਦਾ ਕਿੱਸਾ ਕਵੀ ਤੇ ਮੁਗਲ ਕਾਲ ਦਾ ਕਿੱਸਾਕਾਰ ਕਿਹਾ ਜਾਂਦਾ। ਪਹਿਲੇ ਦੌਰ ਦਾ ਕਵੀ, ਸੌਰੀ, ਕਿੱਸਾ ਕਿੱਸਾਕਾਰ ਕਿਹਾ ਜਾਂਦਾ, ਮੱਧਕਾਲ ਦਾ ਕਿੱਸਾਕਾਰ ਵੀ ਕਿਹਾ ਜਾਂਦਾ ਤੇ ਗੁਰੂ ਨਾਨਕ ਕਾਲ ਦਾ ਕਿੱਸਾਕਾਰ ਵੀ ਕਿਹਾ ਜਾਂਦਾ ਹੈ। ਪੀਲੂ ਦੇ ਜਨਮ ਬਾਰੇ ਕਹਿੰਦੇ ਕੋਈ ਪ੍ਰਮਾਣਿਕ ਜਾਣਕਾਰੀ ਨਹੀਂ ਮਿਲਦੀ। ਇਹ ਸਮਕਾਲੀ ਸੀਗਾ ਅਕਬਰ ਦਾ, ਗੁਰੂ ਨਾਨਕ ਸੌਰੀ ਗੁਰੂ ਅਰਜਨ ਦੇਵ ਜੀ, ਜਹਾਂਗੀਰ ਤੇ ਸ਼ਾਹ ਹੁਸੈਨ ਦਾ। ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਪੇਪਰ ਦੇ ਵਿੱਚ ਪੁੱਛ ਲੈਂਦੇ ਆ ਕਿ ਪੀਲੂ ਕਿਹਦਾ ਸਮਕਾਲੀ ਸੀ ਜਾਂ ਕਿਹੜੇ ਕਾਲ ਦਾ ਕਿੱਸਾਕਾਰ ਸੀਗਾ। ਸੋ ਇਹ ਧਿਆਨ ਨਾਲ ਯਾਦ ਰੱਖ ਲੈਣਾ। ਰਚਨਾਵਾਂ ਦੀ ਗੱਲ ਕਰਦੇ, ਸਭ ਤੋਂ ਪਹਿਲਾਂ ਮਿਰਜ਼ਾ ਸਾਹਿਬਾ, ਬਹੁਤ ਜ਼ਿਆਦਾ ਪ੍ਰਸਿੱਧ ਕਿੱਸਾ ਇਹਨਾਂ ਦਾ, ਤੇ ਇਹ ਕਿੱਸਾ ਕਹਿੰਦੇ ਲਿਖਤੀ ਰੂਪ ਦੇ ਵਿੱਚ ਨਹੀਂ ਮਿਲਦਾ। ਤੇ ਇਹ ਕਿੱਸਾ ਸਰ ਰਿਚਰਡ ਟੈਂਪਲ ਨੇ ਮਰਾਸੀ ਤੋਂ ਸੁਣ ਕੇ ਆਪਣੀ ਪੁਸਤਕ ਲੀਜੈਂਡ ਆਫ ਪੰਜਾਬ ਵਿੱਚ ਪੀਲੂ ਦੇ ਕੁਝ ਕਿੱਸੇ ਦਾ ਭਾਗ ਛਾਪਿਆ ਤੇ ਇਹ ਰੋਮਨ ਲਿਪੀ ਦੇ ਵਿੱਚ ਛਾਪਿਆ। ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਯਾਦ ਰੱਖ ਲੈਣਾ, ਪੇਪਰ ਦੇ ਵਿੱਚ ਪੁੱਛ ਲੈਂਦੇ ਆ। ਤੇ ਸਵਿਟਰਨ ਨੇ ਵੀ ਕਹਿੰਦੇ ਆਪਣੀ ਪੁਸਤਕ ਰੋਮਾਂਟਿਕ ਟੇਲਸ ਆਫ ਪੰਜਾਬ ਦੇ ਵਿੱਚ ਰੋਮਨ ਲਿਪੀ ਦੇ ਵਿੱਚ ਇਹ ਕਿੱਸਾ ਜਿਹੜਾ ਆ ਪ੍ਰਕਾਸ਼ਿਤ ਕੀਤਾ। ਤੇ ਇਹ ਸਾਦ ਕਾਵਿ ਰੂਪ ਵਿੱਚ ਬਹੁਤ ਜ਼ਿਆਦਾ ਇੰਪੋਰਟੈਂਟ ਆ। ਦੋਹਰਾ ਛੰਦ ਆ, ਅਲੰਕਾਰ ਅਤਕਥਨੀ ਆ ਤੇ ਕਰੁਣਾ ਰਸ ਦੀ ਪ੍ਰਧਾਨਤਾ ਹੈ ਤੇ ਵਿੱਚ ਵੀਰ ਰਸ ਤੇ ਸ਼ਿੰਗਾਰ ਰਸ ਦੀ ਵੀ ਵਰਤੋਂ ਕੀਤੀ ਹੈ। ਤੇ ਇਹ ਕਿੱਸਾ ਜਿਹੜਾ ਆ ਦੁਖਾਂਤਕ ਕਿੱਸਾ ਆ, ਇਹ ਬਹੁਤ ਜ਼ਿਆਦਾ ਇੰਪੋਰਟੈਂਟ ਆ। ਪੇਪਰ ਦੇ ਵਿੱਚ ਪੁੱਛਦੇ ਆ ਕਿੱਸਾਕਾਰ ਦਾ ਨਾਂ ਲੈ ਕੇ ਕਿ ਇਹਦਾ ਕਿੱਸਾ ਦੁਖਾਂਤਕ ਸੀ ਜਾਂ ਸੁਖਾਂਤਕ ਸੀਗਾ, ਸੋ ਯਾਦ ਰੱਖ ਲੈਣਾ। ਸ਼ੈਲੀ ਇਹਦੀ ਸੂਤਰਿਕ ਸੀ, ਭਾਸ਼ਾ ਕੇਂਦਰੀ ਪੇਂਡੂ ਪੰਜਾਬੀ, ਮਾਝੀ ਦਾ ਪ੍ਰਭਾਵ ਸੀ ਉਹ 'ਤੇ। ਇਹਦੇ ਵਿੱਚ ਪੀਲੂ ਨੇ ਇਸਤਰੀ ਨੂੰ ਧੋਖੇਬਾਜ਼ ਕਹਿ ਕੇ ਉਹਦੀ ਨਿੰਦਿਆ ਕੀਤੀ ਆ। ਸਤਰਾਂ ਇਹਦੇ ਵਿੱਚ ਸਿਕਸ ਇਕਾਹਠ ਆ ਤੇ ਸੰਜਮ, ਢੁਕਵਾਂ ਬਿਰਤਾਂਤ ਤੇ ਬੇਲੋੜਾ ਵਿਸਥਾਰ ਇਹਦੇ ਵਿੱਚ ਨਹੀਂ ਆ। ਕਿੱਸੇ ਵਿੱਚ ਕਹਿੰਦਾ ਸਾਹਿਬਾ ਦੀ ਮੌਤ ਦਾ ਕੋਈ ਸੰਕੇਤ ਨਹੀਂ ਦਿੱਤਾ ਹੈ ਤੇ ਸ਼ਾਹਜਹਾਂ ਦੇ ਸਮੇਂ ਜਿਹੜਾ ਕਿੱਸਾ ਲਿਖਿਆ ਹੈ। ਕਿੱਸੇ ਦਾ ਆਰੰਭ ਜਿਹੜਾ ਸਾਹਿਬਾ ਦੇ ਜਨਮ ਤੋਂ ਹੁੰਦਾ ਹੈ। ਘਰ ਖੀਵੇ ਦੇ ਸਾਹਿਬਾ ਜੰਮੀ ਮੰਗਲਵਾਰ, ਇਹ ਸਤਰਾਂ ਤੋਂ ਆਰੰਭ ਹੁੰਦਾ ਹੈ। ਪੀਲੂ ਦੇ ਕਿੱਸੇ ਨੂੰ ਬੇਵਕੂਫੀ ਦੀ ਦਾਸਤਾਂ ਦਾਸਤਾਨ, ਇੱਕ ਰੋਚਕ ਦੁਖਾਂਤ, ਮਿਰਜ਼ੇ ਦੀ ਬਹਾਦਰੀ ਵੀ ਕਿਹਾ ਜਾਂਦਾ ਹੈ। ਤੇ ਮਿਰਜ਼ੇ ਦੇ ਬਾਰੇ ਦੇਖਦੇ ਹਾਂ। ਮਿਰਜ਼ੇ ਦੇ ਪਿੰਡ ਜਿਹੜਾ ਦਾਨਾਬਾਦ ਆ, ਰਾਵੀ ਨਦੀ ਦੇ ਕੰਢੇ ਤੇ। ਪਿਤਾ ਸੀਗਾ ਵੰਜਲ ਤੇ ਗੋਤ ਸੀਗਾ ਖੁਰਾਲ ਰਾਜਪੂਤ। ਸਾਹਿਬਾ ਦਾ ਪਿੰਡ ਝੰਗ ਸਿਆਲ ਸੀ, ਪਿਤਾ ਖੀਵਾ ਖਾਨ, ਗੋਤ ਸਿਆਲ ਸੀ, ਤਾਂ ਮੰਗੇਤਰ ਸੀਗਾ ਸਾਹਿਬਾ ਦਾ ਤਾਹਿਰ ਖਾਨ।